Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਇਹੋ ਜਿਹੀ ਖਬਰ ਲੈ ਕੇ ਆਏ ਹਾਂ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿਹੜੀ ਪਾਲਿਸੀ ਹੈ ਜ਼ੀਰੋ ਟੋਲਰੈਂਸ ਟੁਵਰਡਸ ਕਰਪਸ਼ਨ, ਯਾਨੀ ਕਿ ਭ੍ਰਸ਼ਟਾਚਾਰ ਵਿਰੁੱਧ ਜ਼ੀਰੋ ਟੋਲਰੈਂਸ, ਉਸ ਦੇ ਪੋਲ ਖੋਲ੍ਹਦੀ ਖਬਰ ਹੈ। ਇਹ ਖਬਰ ਜੁੜੀ ਹੋਈ ਹੈ ਅਮਰੂਦ ਬਾਗ ਸਕੈਂਡਲ ਦੇ ਨਾਲ, ਜਿਹਦੇ ਵਿੱਚ 2023 ਦੇ ਵਿੱਚ Vigilance Bureau ਨੇ ਇੱਕ ਪਰਚਾ ਦਰਜ ਕੀਤਾ ਸੀ ਅਤੇ ਦਾਅਵਾ ਕੀਤਾ ਸੀ ਕਿ 137 ਕਰੋੜ ਦਾ ਸਕੈਂਡਲ ਹੈ, ਤੁਹਾਨੂੰ ਯਾਦ ਹੋਣਾ। ਤੇ ਸਰਕਾਰ ਇਹ ਜਿਹੜੀ ਕਹਿੰਦੀ ਹੈ ਕਿ ਅਸੀਂ ਕੱਟੜ ਇਮਾਨਦਾਰ ਹਾਂ, ਕੱਟੜ ਇਮਾਨਦਾਰ, ਇਹਨਾਂ ਦੀ ਇਮਾਨਦਾਰੀ ਦੀ ਅੱਜ ਗੱਲ ਖੁੱਲ੍ਹ ਕੇ ਕਰਾਂਗੇ। 2024 ਮਾਰਚ ਦੇ ਅਖੀਰਲੇ ਹਫਤੇ ਇਹਨਾਂ ਦੀ ਹੀ Vigilance Bureau ਨੇ, ਜਿਹਨੂੰ ਪੂਰੀ ਪਾਵਰ ਦਿੱਤੀ ਹੋਈ ਸੀ ਕਿ ਤੁਸੀਂ ਭ੍ਰਸ਼ਟਾਚਾਰ ਖਤਮ ਕਰੋ, ਭਾਵੇਂ ਉਹ ਥਾਣਿਆਂ 'ਚ ਹੈ ਤੇ ਭਾਵੇਂ ਸਰਕਾਰੀ ਦਫ਼ਤਰਾਂ 'ਚ ਹੈ, ਉਸ Vigilance Bureau ਨੇ ਮਾਰਚ ਦੇ ਅਖੀਰਲੇ ਹਫਤੇ 4 ਅਧਿਕਾਰੀਆਂ ਦੇ ਨਾਮ punjab ਸਰਕਾਰ ਨੂੰ ਭੇਜੇ। 2 ਆਈ.ਏ.ਐਸ ਨੇ, ਇੱਕ ਇੰਡੀਅਨ ਫੋਰੈਸਟ ਸਰਵਿਸ ਤੇ ਇੱਕ ਪੀ.ਸੀ.ਐਸ Punjab ਸਿਵਲ ਸਰਵਿਸਿਜ਼ ਦਾ ਅਫਸਰ, ਕਿ ਇਹਨਾਂ ਤੇ ਦੋਸ਼ ਹੈ, ਇਹਨਾਂ ਨੇ ਅਮਰੂਦ ਬਾਗ ਦੇ ਸਕੈਂਡਲ ਦੇ ਵਿੱਚ ਹਿੱਸਾ ਲਿਆ ਤੇ 2 ਨੰਬਰ ਦੇ ਪੈਸੇ ਕਮਾਏ ਤੇ ਸਾਨੂੰ ਇਹਨਾਂ ਦੇ ਵਿਰੁੱਧ ਕਾਰਵਾਈ ਕਰਨ ਦੀ ਆਗਿਆ ਦਿੱਤੀ ਜਾਏ। ਇੱਕ ਕਾਨੂੰਨ ਹੈ ਜਿਹਨੂੰ ਕਹਿੰਦੇ ਆ PCA, Prevention of Corruption Act Amended 2018। ਇਸ ਕਾਨੂੰਨ ਦੇ ਤਹਿਤ ਇੱਕ ਸੈਕਸ਼ਨ ਜੋੜਿਆ ਗਿਆ ਜਿਹਨੂੰ ਕਹਿੰਦੇ 17A। ਉਹਦੇ ਵਿੱਚ ਜਦੋਂ ਅਰੁਣ ਜੈਤਲੀ ਮੰਤਰੀ ਹੁੰਦਾ ਸੀ ਕੇਂਦਰ 'ਚ, ਉਹਨੇ ਜਿਹੜੇ ਅਫਸਰ ਹੈ ਉਹਨਾਂ ਦੇ ਕਹਿਣ ਤੇ ਦਬਾਅ 'ਚ ਆ ਕੇ ਕਹਿ ਲਓ ਇਹ ਧਾਰਾ ਐਡ ਕਰਾਤੀ। ਉਹਦੇ ਵਿੱਚ ਲਿਖਿਆ ਕਿ ਕੋਈ ਵੀ ਪਬਲਿਕ ਸਰਵੈਂਟ ਹੈ ਜਿਹੜਾ, ਉਹਦੇ ਵਿਰੁੱਧ police ਕਾਰਵਾਈ ਉਦੋਂ ਤੱਕ ਨਹੀਂ ਕਰ ਸਕਦੀ ਜਦੋਂ ਤੱਕ ਕੰਪੀਟੈਂਟ ਅਥਾਰਟੀ, ਕਿ ਉਸ ਦੇ ਮਾਮਲੇ 'ਚ ਸਰਕਾਰ ਆਗਿਆ ਨਾ ਦੇ ਦੇ ਤਫਤੀਸ਼ ਕਰਨ ਦੀ। 17A ਧਾਰਾ।
ਤੇ ਫਿਰ ਜਦੋਂ Vigilance Bureau ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਜਿਹੜੇ ਚਾਰ ਅਫਸਰ ਹੈ, ਇਹਨਾਂ ਨੇ ਵੀ ਇਸ ਸਕੈਂਡਲ ਦੇ ਵਿੱਚ ਲਾਭ ਉਠਾਇਆ 2 ਨੰਬਰ 'ਚ। ਉਹਨਾਂ ਦੇ ਤੁਹਾਨੂੰ ਪਹਿਲਾਂ ਨਾਂ ਸੁਣਾ ਦਿੰਦੇ ਆ। ਪਹਿਲਾ ਹੈਗਾ ਜੀ ਆਈ.ਏ.ਐਸ ਅਫਸਰ ਵਿਪਲ ਉਜਵਲ, ਦੂਜਾ ਆਈ.ਏ.ਐਸ ਰਜੇਸ਼ ਧੀਮਾਨ, ਤੇ ਫਿਰ ਇੱਕ ਆਈ.ਐਫ.ਐਸ ਇੰਡੀਅਨ ਫੋਰੈਸਟ ਸਰਵਿਸ ਦੀ ਮਿਸਿਸ ਸ਼ੈਲਿੰਦਰ ਕੌਰ, ਤੇ ਇੱਕ ਪੀ.ਸੀ.ਐਸ ਅਫਸਰ ਜਗਦੀਪ ਸਹਿਗਲ। ਇਹ ਚਾਰ ਅਫਸਰਾਂ ਦੇ ਨਾਂ ਲਿਖ ਕੇ ਭੇਜੇ। ਸਾਨੂੰ ਅਮਰੂਦ ਬਾਗ ਨੂੰ ਬੇਨਕਾਬ ਕਰਨ ਵਾਲੇ ਐਕਟਿਵਿਸਟ ਸਤਨਾਮ ਦੌਂ ਨੇ ਇਹ ਸਾਰੀ ਖਬਰ ਦਿੱਤੀ। ਆ ਉਹਨਾਂ ਦੀ ਤਸਵੀਰ ਵੇਖੋ, ਉਹਨਾਂ ਦੇ ਹੱਥ ਦੇ ਵਿੱਚ ਆ ਚਿੱਠੀ ਫੜੀ ਹੋਈ ਆ ਜਿਹੜੀ ਮਾਰਚ ਅਖੀਰਲੇ ਹਫਤੇ 2024 ਚ Vigilance Bureau ਨੇ punjab ਸਰਕਾਰ ਨੂੰ ਲਿਖੀ। ਹੁਣ Vigilance Bureau ਦਾ ਜਿਹੜਾ ਹੈੱਡ ਹੁੰਦਾ ਉਹ ਚੀਫ ਸਕੱਤਰ ਹੁੰਦਾ, ਮੁੱਖ ਸਕੱਤਰ। ਉਦੋਂ ਤੋਂ ਲੈ ਕੇ ਹੁਣ ਤੱਕ ਮੁੱਖ ਸਕੱਤਰ ਦੋ ਬਦਲ ਗਏ ਤੇ ਹੁਣ ਇਸ ਵਕਤ ਹੈਗੇ ਆ KAP Sinha. ਤੇ ਫਿਰ ਉਹ ਤੋਂ ਉੱਤੇ ਗ੍ਰਹਿ ਮੰਤਰੀ ਹੁੰਦਾ, ਉਹ ਹੈਗਾ ਭਗਵੰਤ ਮਾਨ ਖੁਦ ਮੁੱਖ ਮੰਤਰੀ। ਸੋ ਇਹ ਜਿਹੜੀ ਪ੍ਰਵਾਨਗੀ ਜਾਂ ਅਪਰੂਵਲ ਦੇਣੀ ਸੀ ਇਹਨਾਂ ਤੇ ਕਾਰਵਾਈ ਕਰਨ ਦੀ, ਉਹ ਮੁੱਖ ਮੰਤਰੀ ਰਾਹੀਂ ਹੁੰਦੀ ਹੋਈ ਥੱਲੇ ਆਉਣੀ ਸੀ। ਪਰ ਅੱਜ 1 ਸਾਲ ਤੇ 5 ਮਹੀਨੇ ਹੋ ਗਏ, ਇਹ ਜਿਹੜੀ ਫਾਈਲ ਆ ਧੂੜ ਚੱਟ ਰਹੀ ਹੈ। ਤੇ ਫਿਰ ਇਹ ਸਰਕਾਰ ਕਹਿੰਦੀ ਆ ਅਸੀਂ ਕੱਟੜ ਇਮਾਨਦਾਰ ਆ, ਅਸੀਂ ਜ਼ੀਰੋ ਟੋਲਰੈਂਸ ਟੁਵਰਡਸ ਕਰਪਸ਼ਨ ਰੱਖਦੇ ਆ। ਤੁਸੀਂ ਫਿਰ ਜਿਹੜੇ ਬਾਕੀ ਲੋਕ ਫੜੇ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਨਾਂ ਚੱਲਦਾ ਹੈ ਕਿ ਵੱਡੇ ਲਾਭਕਾਰੀ ਨੇ, ਉਹਨਾਂ ਨੂੰ ਤੁਹਾਨੂੰ ਦੱਸ ਦਿੰਦੇ ਆ। ਭੁਪਿੰਦਰ ਸਿੰਘ, ਜਿਹਦੇ ਨਾਂ ਤੇ ਕਹਿੰਦੇ ਆ ਖੜਾ 23.80 ਕਰੋੜ, 79 ਕਰੋੜ ਟੂ ਬੀ ਐਗਜ਼ੈਕਟ, ਇਹ ਉਹਨੇ ਗਲਤ ਢੰਗ ਨਾਲ ਅਮਰੂਦ ਸਕੈਂਡਲ 'ਚ ਕਮਾਇਆ। ਫਿਰ ਮੁਕੇਸ਼ ਜਿੰਦਲ ਆਉਂਦਾ, ਵਿਕਾਸ ਭੰਡਾਰੀ ਅਤੇ ਵਿਸ਼ਾਲ ਭੰਡਾਰੀ। ਇਹਨਾਂ ਨੂੰ ਮੁੱਖ ਕਨਸਪੀਰੇਟਰ ਯਾਨੀ ਸ਼ੜਯੰਤਰਕਾਰੀ ਦੱਸਿਆ। ਇਹਨਾਂ ਸਭ ਤੇ ਕਾਰਵਾਈ ਹੋ ਗਈ, ਫੜ ਫੜ ਅੰਦਰ ਦੇ ਦਿੱਤੇ। ਹੋਰ ਬਹੁਤ ਦੇਤੇ, 85 90 ਦੇ ਕਰੀਬ ਲੋਕ ਫੜ ਕੇ ਅੰਦਰ ਦੇਤੇ। ਤੇ ਆ ਜਿਹੜੇ ਖਾਸ ਪਤਵੰਤੇ ਲੋਕ ਸੀ, ਜਿਹੜੇ ਕਿ ਪਾਵਰਫੁਲ ਸੀ, ਉਹਨਾਂ ਨੂੰ ਸਰਕਾਰ ਨੇ ਬਚਾ ਲਿਆ।
ਜੇ ਬਈ ਤੁਸੀਂ ਇਹਨਾਂ ਨੂੰ ਬਚਾਉਣਾ ਸੀ, ਫਿਰ ਬਾਕੀ ਕਿਉਂ ਫੜੇ? ਇਹ ਭੇਦ ਭਾਵ ਕਿਉਂ ਕੀਤਾ? ਸਾਨੂੰ ਉਹਨਾਂ ਸਾਰਿਆਂ ਨਾਲ ਹਮਦਰਦੀ ਕਰਨੀ ਚਾਹੀਦੀ ਹੈ ਜਿਨ੍ਹਾਂ ਨੇ ਪੈਸੇ ਤਾਂ ਕਮਾਏ ਪਰ ਉਹਨਾਂ ਤੇ ਕਾਰਵਾਈ ਹੋ ਗਈ, ਜਾਂ ਉਹ ਛੋਟੇ ਜਿਨ੍ਹਾਂ ਨੇ 50-60 ਹਜ਼ਾਰ ਲੱਖ ਰੁਪਈਆ ਹੀ ਕਮਾਇਆ, ਤੇ ਜਿਹੜੇ ਕਰੋੜਾਂ ਵਾਲੇ ਆ ਇਹਨਾਂ ਨੂੰ ਕਿਉਂ ਛੱਡਿਆ ਗਿਆ? ਇੱਕ ਸਵਾਲ ਖੜਾ ਹੁੰਦਾ ਭਗਵੰਤ ਮਾਨ ਦੀ ਸਰਕਾਰ ਦੇ ਉੱਤੇ, ਜਿਹੜੀ ਕਹਿੰਦੀ ਹੈ ਕਿ ਅਸੀਂ ਕੱਟੜ ਇਮਾਨਦਾਰ ਸਰਕਾਰ ਆ। ਖੈਰ, ਅੱਗੇ ਤੁਰਦੇ ਹਾਂ ਕਿ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਰੇਡ ਕੀਤਾ ਸੀ 20 ਥਾਵਾਂ ਤੇ 2024 ਦੇ ਵਿੱਚ ਹੀ ਮਾਰਚ 27 ਨੂੰ, ਤੇ ਉਹਨੇ ਰਿਕਵਰ ਕੀਤਾ ਸੀ 3.89, ਤਕਰੀਬਨ 3.90 ਕਰੋੜ ਰੁਪਈਆ ਇਹਨਾਂ ਲੋਕਾਂ ਤੋਂ ਜਿਹੜੇ ਕਿ ਮੁੱਖ ਦੋਸ਼ੀ ਗਿਣੇ ਗਏ। ਇਹਨਾਂ ਰੇਡਸ ਦੇ ਵਿੱਚ ਧੀਮਾਨ ਸਾਹਿਬ ਦੇ ਘਰੇ ਵੀ ਰੇਡ ਹੋਇਆ ਸੀ, ਜਿਹੜੇ ਉਦੋਂ ਡੀਸੀ ਫਿਰੋਜ਼ਪੁਰ ਹੁੰਦੇ ਸੀ। ਇਹਦੇ ਵਿੱਚ ਹੀ ਐਕਸਾਈਜ਼ ਐਂਡ ਟੈਕਸੇਸ਼ਨ ਦੇ ਵੱਡੇ ਅਫਸਰ ਰੂਜਮ ਦੇ ਘਰੇ ਵੀ ਰੇਡ ਹੋਇਆ ਸੀ। ਪਰ ਜਿਹੜੇ ਆ ਚਾਰ ਨਾਂ ਹੈ, ਇਹਨਾਂ ਦੇ ਵਿੱਚ ਉਹਨਾਂ ਦਾ ਨਾਂ ਨਹੀਂ ਹੈਗਾ। ਹੁਣ ਤੁਹਾਨੂੰ ਇਸ ਸਕੈਂਡਲ ਦੀ ਬੈਕਗ੍ਰਾਉਂਡ ਦੱਸਦੇ ਹਾਂ, ਪਿਛੋਕੜ ਦੱਸਦੇ ਹਾਂ। 2016-17 ਦੇ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਉਦੋਂ ਇੱਕ ਫੈਸਲਾ ਕੀਤਾ ਗਿਆ ਕਿ ਮੋਹਾਲੀ ਦੇ ਵਿੱਚ ਐਰੋਟ੍ਰੋਪੋਲਿਸ ਸਿਟੀ ਬਣਾਇਆ ਜਾਏ, ਇੱਕ ਸੈਕਟਰ ਵਿਸ਼ੇਸ਼ ਬਣਾਇਆ ਜਾਏ। ਉਹਦੇ ਲਈ ਬਾਕਰਪੁਰ ਪਿੰਡ ਦੀ ਜ਼ਮੀਨ ਐਕਵਾਇਰ ਹੋਈ ਤੇ ਇਹ ਜਿਹੜੇ ਅਫਸਰ ਸੀ ਜਿਨ੍ਹਾਂ ਦਾ ਤਾਲੁਕ ਗਮਾਡਾ ਨਾਲ ਸੀ, ਜਾਂ ਜਿਹੜੇ ਆ ਮੁੱਖ ਦੋਸ਼ੀਆਂ ਦੇ ਮੈਂ ਤੁਹਾਨੂੰ ਨਾਂ ਦੱਸੇ ਉਹ ਗਮਾਡਾ ਦੇ ਵਿੱਚ ਲਿੰਕ ਰੱਖਦੇ ਸੀ, ਉਹਨਾਂ ਨੇ ਜ਼ਮੀਨ ਪਾਵਰ ਆਫ ਅਟਾਰਨੀ ਤੇ ਲੈ ਲਈ। ਯਾਨੀ ਕਿ ਪਾਵਰ ਆਫ ਅਟਾਰਨੀ ਤੁਸੀਂ ਸਮਝਦੇ ਹੋ ਸਾਰੇ, ਦੱਸਣ ਦੀ ਲੋੜ ਨਹੀਂ, ਮਤਲਬ ਕਿ ਮਾਲਕੀ ਨਹੀਂ ਸੀ ਉਹਨਾਂ ਦੀ, ਆਰਜ਼ੀ ਤੌਰ ਤੇ ਮਾਲਕ ਬਣ ਗਏ। ਉੱਥੇ ਉਹਨਾਂ ਨੂੰ ਪਤਾ ਲੱਗਿਆ ਵੀ ਜੇ ਆਪਾਂ ਬਾਗ ਲਾਈਏ ਤਾਂ ਪੈਸੇ ਵੱਧ ਮਿਲਣਗੇ। ਧੜਾ ਧੜ ਪ੍ਰਤੀ ਏਕੜ 2000 ਤੋਂ 2500 ਬੂਟਾ ਲਾਤਾ, ਜਦ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਹਿੰਦੀ ਹੈ ਕਿ ਇੱਕ ਏਕੜ 'ਚ ਅਮਰੂਦ ਦੇ 132 ਬੂਟੇ ਹੀ ਲੱਗ ਸਕਦੇ ਆ। ਫਿਰ ਜਦੋਂ ਇਹਦਾ ਸਰਵੇ ਹੋਇਆ, ਬਾਗਬਾਨੀ ਵਿਭਾਗ ਨੇ ਕੀਤਾ, ਜਿਹਦੇ ਵਿੱਚ ਮੈਡਮ ਸ਼ੈਲੇਂਦਰ ਕੌਰ ਲੱਗੀ ਹੋਈ ਸੀ, ਉਹਨੇ ਫਿਰ ਜਿਹੜਾ ਅਸੈਸਮੈਂਟ ਕੀਤੀ, ਅਨੁਮਾਨ ਲਾਇਆ, ਉਹ ਗਲਤ ਦਸਤਾਵੇਜ਼ਾਂ ਦੇ ਆਧਾਰ ਤੇ ਮਾਲ ਮਹਿਕਮੇ ਨੇ ਜਿਹੜੇ ਪੈਦਾ ਕੀਤੇ, ਉਹਦੇ ਆਧਾਰ ਤੇ ਮੋਟੀਆਂ ਰਕਮਾਂ ਦੇਣੀਆਂ ਸ਼ੁਰੂ ਕਰਤੀਆਂ। ਬੂਟਿਆਂ ਦਾ ਮੁੱਲ ਜ਼ਿਆਦੇ ਪਾਤਾ, ਬੂਟੇ ਦਿਖਾਤੇ, ਬੂਟੇ ਵੀ ਬਹੁਤ ਵੱਡੇ ਵੱਡੇ ਬੂਟੇ ਆ, ਜਦੋਂ ਕਿ ਹੈਗੇ ਛੋਟੇ ਸੀ। ਸ਼ੋਅ ਕੀਤਾ ਕਿ 2016 'ਚ ਹੀ ਲੱਗੇ ਹੋਏ ਸੀ, ਜਦੋਂ ਕਿ ਲਾਏ ਬਾਅਦ ਸੀ, ਕਿ ਕੋਈ ਬੂਟੇ ਲਾਏ ਗਏ 20 'ਚ, ਕੋਈ 18 'ਚ, ਕੋਈ 21 'ਚ। ਸੋ ਇਸ ਤਰੀਕੇ ਨਾਲ ਇਹ ਸਕੈਂਡਲ ਘੜਿਆ ਗਿਆ, ਬਣਾਇਆ ਗਿਆ। ਫਿਰ ਜਦੋਂ ਵਿਜੀਲੈਂਸ ਬਿਊਰੋ ਦੇ ਵਿੱਚ ਮਾਮਲਾ ਚਲਿਆ ਗਿਆ, ਸਤਨਾਮ ਦਾਊ ਨੇ ਰੌਲਾ ਪਾਇਆ। ਅਸੀਂ ਵੀ ਇਸ ਮਾਮਲੇ ਨੂੰ ਬਹੁਤ ਅਗਰੈਸਿਵਲੀ, ਯਾਨੀ ਕਿ ਜ਼ੋਰਦਾਰ ਤਰੀਕੇ ਨਾਲ punjab ਦਸਤਾਵੇਜ਼ ਤੇ ਚੁੱਕਿਆ। ਅਸੀਂ ਇਹੋ ਜਿਹੀਆਂ ਗੱਲਾਂ ਵੀ ਦੱਸੀਆਂ ਕਿ ਵਿਜੀਲੈਂਸ ਬਿਊਰੋ ਖੁਦ ਬੰਦੇ ਫੜ ਫੜ ਕੇ ਬਿਨਾਂ ਉਹਨਾਂ ਤੇ ਕਾਰਵਾਈ ਕਰਕੇ ਛੱਡ ਰਹੀ ਹੈ। ਅਸੀਂ ਇੱਕ ਐਪੀਸੋਡ ਪੇਸ਼ ਕੀਤਾ ਸੀ ਜਿਹਦੇ ਵਿੱਚ ਦੱਸਿਆ ਸੀ ਕਿ ਇੰਨੇ ਬੰਦੇ ਬਾਕਰਪੁਰ ਪਿੰਡ ਤੋਂ ਚੱਕੇ ਗਏ ਤੇ 3 ਘੰਟਿਆਂ ਬਾਅਦ ਉਹਨਾਂ ਨੂੰ ਛੱਡਤਾ ਗਿਆ। ਉਹ ਬੰਦਿਆਂ ਨੇ ਅੱਜ ਤੱਕ ਨਾ ਤਾਂ ਅਗਾਊਂ ਜ਼ਮਾਨਤ ਲਈ ਆ, ਨਾ ਹੀ ਉਹਨਾਂ ਦੀ ਗ੍ਰਿਫਤਾਰੀ ਹੋਈ ਆ। ਦੇਖੋ ਸੈਟਿੰਗ ਕਿਵੇਂ ਹੁੰਦੀ ਆ, ਸਰਕਾਰ ਦੇ ਕਿਸ ਪੱਧਰ ਤੇ ਸੈਟਿੰਗ ਹੋਈ ਇਸ ਬਾਰੇ ਸਾਨੂੰ ਪਤਾ ਨਹੀਂ, ਪਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਜਿਹੜੇ ਬੰਦੇ FIR ਦੇ ਵਿੱਚ ਨਾਮਜ਼ਦ ਹੋਣ ਔਰ ਉਹਨਾਂ ਨੂੰ ਫੜ ਲਿਆ ਗਿਆ ਹੋਵੇ, ਵਿਜੀਲੈਂਸ ਬਿਊਰੋ ਦੀਆਂ ਜੀਪਾਂ ਜਾਣ, ਗੱਡੀਆਂ ਜਾਣ, ਧੂੜ ਪੱਟਦੀਆਂ ਤੇ ਉਹਨਾਂ ਨੂੰ ਮੋਹਾਲੀ ਲਿਆ ਕੇ ਰੱਖਿਆ, 3 ਘੰਟਿਆਂ ਦੇ ਅੰਦਰ ਅੰਦਰ ਛੱਡ ਤੇ। ਅਸੀਂ ਇੱਕ ਬੜਾ ਜ਼ੋਰਦਾਰ ਵੀਡੀਓ ਇਸ ਤੇ ਬਣਾਇਆ ਸੀ ਜਿਹਦੇ ਨਾਲ ਵਿਜੀਲੈਂਸ ਬਿਊਰੋ ਸਾਡੇ ਨਾਲ ਨਾਰਾਜ਼ ਵੀ ਰਹੀ। ਖੈਰ, ਇਹ ਤਾਂ ਹੈਗੀ ਹੈ ਗੱਲ ਇਮਾਨਦਾਰ ਕੱਟੜ ਸਰਕਾਰ ਦੀ, ਜਿਹਦੀ ਵਿਜੀਲੈਂਸ ਬਿਊਰੋ ਉਦੋਂ ਵੀ 2024 ਚ ਇਹ ਕੰਮ ਕਰਦੀ ਸੀ। ਉਦੋਂ ਬਾਅਦ ਵੀ ਖੈਰ ਅਸੀਂ ਜਿਹੜਾ ਫੇਕ ਦਲਿਤ ਸਰਟੀਫਿਕੇਟਸ ਇਸ਼ੂ ਆ, ਉਹ ਤੇ ਵੀ ਬਹੁਤ ਖਬਰਾਂ ਇਹੋ ਜਿਹੀਆਂ ਲਾਈਆਂ ਜਿਹਦੇ ਨਾਲ ਉਸ ਵਕਤ ਦੀ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੂੰ ਅਸੀਂ ਬੇਨਕਾਬ ਕੀਤਾ, ਨੰਗਾ ਕੀਤਾ। ਉਹਦੇ ਵਿੱਚ ਵੀ ਹੁਣ ਅੱਗੇ ਡਿਵੈਲਪਮੈਂਟ ਹੋ ਗਈ। ਜਿਸ ਇਨਸਾਨ ਨੂੰ ਬਚਾਉਣ ਖਾਤਰ ਵਿਜੀਲੈਂਸ ਬਿਊਰੋ ਤਰਲੋ ਮੱਛੀ ਹੋਈ ਔਰ ਝੂਠੇ ਕੇਸ ਬਣਾਏ ਲੋਕਾਂ ਤੇ, ਖਾਸ ਕਰਕੇ ਵਿਸਲ ਬਲੋਅਰ ਬਲਬੀਰ ਆਲਮਪੁਰ ਤੇ, ਉਹਦੀ ਸ਼ਿਕਾਇਤ ਤੇ ਜਿਹੜਾ punjab ਦਾ Department of Social Justice Empowerment and Minorities the scrutiny committee, state level scrutiny committee ਨੇ ਉਹ ਸਰਟੀਫਿਕੇਟ ਰੱਦ ਕਰਤੇ ਜਿਨ੍ਹਾਂ ਦੀ ਸ਼ਿਕਾਇਤ ਬਲਬੀਰ ਆਲਮਪੁਰ ਨੇ ਕੀਤੀ ਸੀ। ਜਾਂ ਕੁਲਦੀਪ ਸਿੰਘ ਡਰਾਈਵਰ, ਜਿਹੜਾ ਇੱਕ ਆਈਏਐਸ ਅਲਾਈਡ ਅਧਿਕਾਰੀ ਦਾ ਸਕਾ ਚਾਚਾ, ਉਹਨਾਂ ਦੇ ਪਰਿਵਾਰ ਦੀ ਸ਼ਿਕਾਇਤ ਦੇ ਆਧਾਰ ਤੇ ਉਸ ਆਈਏਐਸ ਅਫਸਰ ਦੇ ਪਿਤਾ ਅਮੀਰ ਸਿੰਘ ਉਰਫ ਕਰਨੈਲ ਸਿੰਘ ਦਾ ਸਰਟੀਫਿਕੇਟ ਵੀ, ਜਾਤੀ ਸਰਟੀਫਿਕੇਟ ਰੱਦ ਹੋ ਚੁੱਕਿਆ। ਸੋ ਇਹ ਹੈਗੀ ਆ ਗੱਲਬਾਤ Vigilance Bureau ਦੀ। ਕਿਤੇ ਤਾਂ Vigilance Bureau ਆਪ ਗਲਤ ਕੰਮ ਕਰਦੀ ਹੈ, ਕਿਤੇ ਕਿਤੇ ਜੇ ਉਹ ਸਹੀ ਕੰਮ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉੱਥੇ ਸਰਕਾਰ ਗਲਤ ਕੰਮ ਕਰ ਦਿੰਦੀ ਹੈ, ਪ੍ਰਵਾਨਗੀ ਨਹੀਂ ਦਿੰਦੀ। ਜਿਵੇਂ ਆ ਤੁਹਾਨੂੰ ਦੱਸਿਆ, 1 ਸਾਲ 5 ਮਹੀਨੇ ਤੋਂ ਇਹਨਾਂ ਅਧਿਕਾਰੀਆਂ ਦੇ ਵਿਰੁੱਧ punjab ਸਰਕਾਰ ਕਾਰਵਾਈ ਕਰਨ ਦੀ ਆਗਿਆ ਨਹੀਂ ਦੇ ਰਹੀ। ਆ ਅਸੀਂ ਤੁਹਾਨੂੰ ਮੈਸੇਜ ਵਿਖਾਉਂਦੇ ਆ, ਨਾਲ ਤੁਹਾਨੂੰ ਤਰੀਕ ਵੀ ਦਿਖੂਗੀ ਕਿ ਅਸੀਂ punjab ਦੇ ਮੁੱਖ ਸਕੱਤਰ ਕੈਪ ਸਿਨਹਾ ਨੂੰ ਇਹ ਮੈਸੇਜ ਪਾਇਆ, ਨਾਲ ਆ ਜਿਹੜੀ ਚਿੱਠੀ ਸਤਨਾਮ ਦੌ ਨੇ ਸਾਨੂੰ ਭੇਜੀ ਸੀ ਉਹ ਵੀ ਭੇਜੀ। ਇਹੋ ਜਿਹੀ ਮੈਸੇਜ ਅਸੀਂ punjab ਦੇ ਗ੍ਰਹਿ ਸਕੱਤਰ ਆਲੋਕ ਸ਼ੇਖਰ ਨੂੰ ਭੇਜਿਆ ਕਿ ਸਾਨੂੰ ਦੱਸਿਆ ਜਾਵੇ ਇਹਨਾਂ ਨੂੰ ਪ੍ਰੋਸੀਕਿਊਟ ਕਰਨ ਦਾ, ਇਹਨਾਂ 4 ਅਧਿਕਾਰੀਆਂ ਵਿਰੁੱਧ ਕਾਰਵਾਈ ਕਰਨ ਦਾ ਫੈਸਲਾ punjab ਸਰਕਾਰ ਕਦੋਂ ਕਰੇਗੀ। ਕਿਸੇ ਅਧਿਕਾਰੀ ਨੇ, ਯਾਨੀ ਕਿ ਨਾ ਮੁੱਖ ਸਕੱਤਰ ਕੈਪ ਸਿਨਹਾ ਨੇ, ਨਾ ਗ੍ਰਹਿ ਸਕੱਤਰ ਆਲੋਕ ਸ਼ੇਖਰ ਨੇ ਸਾਡੇ ਸਵਾਲ ਦਾ ਜਵਾਬ ਦਿੱਤਾ। ਇਹ ਹੈ ਕਾਰਗੁਜ਼ਾਰੀ ਸਾਡੀ ਅਫਸਰਸ਼ਾਹੀ ਦੀ। ਪਰ ਅਫਸਰਸ਼ਾਹੀ ਦੇ ਉੱਤੇ ਕੰਟਰੋਲ ਹੈਗਾ ਸਰਕਾਰ ਦਾ, ਔਰ ਇਸ ਵਿਸ਼ੇ ਤੇ ਕੰਟਰੋਲ ਹੈਗਾ ਮੁੱਖ ਮੰਤਰੀ bhagwant mann ਦਾ। ਆਪਾਂ ਨਿਰਾਪੁਰਾ ਅਧਿਕਾਰੀਆਂ ਨੂੰ ਦੋਸ਼ ਨਹੀਂ ਦੇ ਸਕਦੇ, ਕਿਉਂਕਿ ਅਲਟੀਮੇਟਲੀ ਅੰਤਿਮ ਤਾਂ ਜਿਹੜਾ ਹੈਗਾ ਫੈਸਲਾ ਮੁੱਖ ਮੰਤਰੀ ਨੇ ਕਰਨਾ ਹੈ। ਮੈਂ ਪਹਿਲਾਂ ਸਮਝਦਾ ਸੀ ਸ਼ਾਇਦ ਮੁੱਖ ਮੰਤਰੀ ਨੂੰ ਪਤਾ ਨਾ ਹੋਵੇ, ਯਾਦ ਨਾ ਹੋਵੇ। ਮੈਂ ਲਿਖਿਆ ਆਪਦੇ ਮੈਸੇਜ ਕਿ ਮੈਨੂੰ ਲੱਗਦਾ ਕਿ ਸ਼ਾਇਦ ਮੁੱਖ ਮੰਤਰੀ ਨੂੰ ਪਤਾ ਨਹੀਂ ਕਿ ਇਹੋ ਜਿਹੀ ਚਿੱਠੀ ਪੈਂਡਿੰਗ ਹੈ।
ਪਰ ਦੋਹੇ ਅਧਿਕਾਰੀਆਂ ਨੇ ਇਸ ਮੈਸੇਜ ਦਾ ਜਵਾਬ ਦੇਣ ਦਾ ਕਸ਼ਟ ਨਹੀਂ ਕੀਤਾ। ਸੋ ਅਸੀਂ ਇੱਕ ਵਾਰੀ ਫੇਰ ਸਤਨਾਮ ਦੌਂਤ ਤੇ ਉਹਦੀ ਟੀਮ ਨੂੰ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਇਹ ਮਸਲਾ ਬਹੁਤ ਹੀ ਜ਼ੋਰਦਾਰ ਤਰੀਕੇ ਨਾਲ ਉਠਾਇਆ ਸੀ ਉਹਨਾਂ ਦਿਨਾਂ ਦੇ ਵਿੱਚ, ਤੇ ਆਹ ਹੁਣ ਜਿਹੜੀ ਸਾਨੂੰ ਚਿੱਠੀ ਦਿੱਤੀ ਆ, ਇਹਦੇ ਤੇ ਵੀ ਅਸੀਂ ਆ ਖਬਰ ਬਣਾਉਣ ਦੇ ਯੋਗ ਹੋਏ। ਪਰ ਇੱਥੇ ਤੁਹਾਨੂੰ ਇਹ ਵਿਚਾਰਨ ਦੀ ਲੋੜ ਹੈ ਕਿ ਅੱਗੇ 2027 ਦੀਆਂ ਚੋਣਾਂ ਆਉਣੀਆਂ, ਕੀ ਤੁਸੀਂ ਬਿਜਲੀ ਮੁਫਤ ਤੋਂ ਖੁਸ਼ ਹੋ ਕੇ, ਕੀ ਤੁਸੀਂ ਹੋਰ ਜਿਹੜੀਆਂ ਮੁਫਤ ਖੋਰੀਆਂ ਸਰਕਾਰ ਦਿੰਦੀ ਹੈ, ਹੋ ਸਕਦਾ ਚੋਣਾਂ ਤੋਂ ਪਹਿਲਾਂ ਪਹਿਲਾਂ ਔਰਤਾਂ ਨੂੰ 1000 ਰੁਪਈਆ ਜਿਹੜਾ ਦੇਣਾ ਇਹਨਾਂ ਨੇ ਵਾਅਦਾ ਕੀਤਾ ਸੀ ਉਹ ਵੀ ਦੇ ਦੇਣ ਕਰਜ਼ਾ ਕੁਰਜ਼ਾ ਚੁੱਕ ਕੇ, ਕੀ ਤੁਸੀਂ ਇਹਨਾਂ ਗੱਲਾਂ ਨਾਲ ਖੁਸ਼ ਹੋ ਕੇ ਉਹੋ ਜਿਹੀ ਸਰਕਾਰ ਦੁਬਾਰਾ ਬਣਾਉਂਗੇ ਜਿਹਦੇ ਚਰਿੱਤਰ 'ਚ ਦੋਗਲਾਪਣ ਹੈ, ਡਬਲ ਸਟੈਂਡਰਡਸ, ਜਾਂ ਫਿਰ ਤੁਸੀਂ ਕੋਈ ਇਹੋ ਜਿਹੇ ਨੁਮਾਇੰਦੇ ਚੁਣੋਗੇ ਜਿਹੜੇ punjab ਦੇ ਬਾਰੇ ਸੋਚਣ ਔਰ punjab ਨੂੰ ਅੱਗੇ ਲਿਜਾ ਸਕਣ? ਸੋ ਪੰਜਾਬੀਓ, ਮੇਰੀ ਬੇਨਤੀ ਹੈ ਕਿ ਸਮਝ ਨਾਲ ਕੰਮ ਲੈਣਾ ਹੈ। ਤੇ ਇੱਦਾਂ ਦੀਆਂ ਖਬਰਾਂ ਤੁਹਾਨੂੰ ਮੈਂ ਪਹਿਲਾਂ ਵੀ ਬਹੁਤ ਦਿੱਤੀਆਂ, police ਮਹਿਕਮੇ ਦੀਆਂ ਠੱਗੀਆਂ ਠੋਰੀਆਂ ਤੁਹਾਨੂੰ ਦੱਸਦਾ ਰਿਹਾ, ਪਰ ਹੁਣ ਆ ਤਾਜ਼ੀ ਖਬਰ ਹੈ, ਇਹਦੇ ਵਿਚਾਰ ਕਰਿਓ। ਜੇ ਤੁਹਾਨੂੰ ਸਾਡੀ ਇਹ ਖਬਰ ਚੰਗੀ ਲੱਗੇ ਤਾਂ ਕਿਰਪਾ ਕਰਕੇ ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਮੈਨੂੰ ਰਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।